ਦਵਾਈਆਂ ਕਰਿਆਂ ਦਾ ਫਾਇਦਾ ਤਾਂ ਬਹੁਤ ਹੁੰਦਾ। ਆਪਾਂ ਨੇ ਪਹਿਲੀ ਸਪਰੇਅ ਨਟੀਵੋ ਦੀ ਵਰਤੀ ਸੀ, ਦੂਸਰੀ ਸਪਰੇਅ ਵਰਤੀ ਸੀ ਜਿਹੜੀ ਅਵਾਂਸਰ ਗਲੋ ਦੀ। ਅਤੇ ਦਾਣੇ ਵੀ ਲਾ ਲਓ, ਠੀਕ ਹੈ, ਅੱਧੋਂ ਵੱਧ ਪੱਕ ਗਏ। ਪੰਦਰਾਂ ਕੁ ਦਿਨਾਂ ਤੱਕ, ਵੀਹ ਦਿਨਾਂ ਤੱਕ ਆਰਾਮ ਨਾਲ ਝੋਨਾ ਵੱਢਿਆ ਜਾਣਾ ਹੈ ਨਾ। ਅਤੇ ਪੱਤਾ ਵੀ ਜਮਾਂ ਐਨ ਹਰਾ ਭਰਾ ਖੜ੍ਹਾ ਬਈ, ਕਿਤੋਂ ਪੱਤਾ ਨਹੀਂ ਸੁੱਕਿਆ ਹੈਗਾ, ਕਿਤੇ ਝੋਨਾ ਝਾੜੂ ਵਾਂਗ ਨਹੀਂ ਬਣਿਆ ਹੈਗਾ। ਵਿੱਚ ਅਫਵਾਹਾਂ ਉੱਡ ਰਹੀਆਂ ਨੇ ਇਸ ਵਾਰ, ਕਹਿੰਦੇ ਬਈ ਝੋਨੇ ਕਹਿੰਦੇ ਪਹਿਲੀ ਮੰਨ ਲੈ ਪੱਤਾ ਜਿਹੜਾ ਇਹਦਾ ਸੁੱਕੂਗਾ, ਠੀਕ ਹੈ, ਫਿਰ ਝੋਨਾ ਜਲਦੀ ਪੱਕੂਗਾ। ਇਹ ਬਈ ਮਾੜੀਆਂ ਦਵਾਈਆਂ ਦਾ ਅਸਰ ਹੈ, ਠੀਕ ਹੈ। ਸਪਰੇਅ ਕਰਨ ਵੇਲੇ ਆਪਾਂ ਸਸਤੀਆਂ ਵੱਲ ਚਲੇ ਜਾਂਦੇ ਹਾਂ ਅਤੇ ਤੇਲੇ ਵਾਲੀ ਸਸਤੀ ਚੰਗੀ ਕਰਦੇ, ਕੋਈ ਸੁੰਡੀ ਵਾਲੀ ਕੋਈ ਨਹੀਂ, ਕਹਿਣ ਦਾ ਮਤਲਬ ਖਰਚਾ ਕਰਨ ਵੇਲੇ ਆਪਾਂ ਚੱਲ ਜਾਂਦੇ ਹਾਂ, ਪਰ ਚੰਗਾ ਖਰਚਾ ਕਰਿਆ ਹੋਇਆ ਫਸਲ ਦੇ ਝਾੜ ਵੇਲੇ ਅਤੇ ਫਸਲ ਦੇ ਨਿਖਾਰ ਵੇਲੇ ਲੈ ਕੇ ਆਉਂਦਾ। ਅਤੇ ਕੋਈ ਆਪਣੇ ਇਹ ਪੀ ਆਰ ਇੱਕ ਸੌ ਅਠਾਰਾਂ ਕਿਸਮ ਹੈ, ਕੋਈ ਹਲਦੀ ਰੋਗ, ਕੋਈ ਡੋਡੂ ਦੀ ਸਮੱਸਿਆ ਨਹੀਂ ਹੈਗੀ। ਐਨ ਪੱਤਾ ਜਮਾਂ ਐਨ ਸਿੱਧਾ ਖੜ੍ਹਾ ਹਲ ਹੈ, ਹਰਾ ਭਰਾ ਪੱਤਾ ਖੜ੍ਹਾ ਅਤੇ ਕੰਡੀਸ਼ਨ ਹਾਲੇ ਤੱਕ ਝੋਨੇ ਦੀ ਵਧੀਆ ਖੜ੍ਹੀ ਹੈ।